ਹਾਂਜੀ ਦੋਸਤੋ, ਅੱਜ ਫਿਰ ਆਪਾਂ ਇੱਕ ਨਵੀਂ ਵੀਡੀਓ ਪਾਉਣ ਜਾ ਰਹੇ ਹਾਂ। ਹਾਂਜੀ ਦੋਸਤੋ, ਆਪਾਂ ਜੋ ਵੀਡੀਓ ਪਾਉਣ ਜਾ ਰਹੇ ਹਾਂ ਉਹ ਖੇਤਾਂ ਵਿੱਚ ਉੱਗਣ ਵਾਲੇ ਪੁਦੀਨੇ ਅਤੇ ਦਵਾਈਆਂ ਵਿੱਚ ਵਰਤੇ ਜਾਣ ਵਾਲੇ ਪੁਦੀਨੇ ਬਾਰੇ ਬਣਾ ਰਹੇ ਹਾਂ। ਦੇਸੀ ਪੁਦੀਨਾ ਜੋ ਜ਼ਿਆਦਾਤਰ ਆਪਾਂ ਖੇਤਾਂ ਵਿੱਚ ਉੱਗਿਆ ਹੋਇਆ ਦੇਖਦੇ ਹਾਂ, ਉਸ ਪੁਦੀਨੇ ਦੀ ਵਰਤੋਂ ਜ਼ਿਆਦਾਤਰ ਚਟਨੀ ਬਣਾਉਣ ਲਈ ਅਤੇ ਪੀਣ ਵਾਲੇ ਗੰਨੇ ਦੇ ਜੂਸ, ਸ਼ਿਕੰਜਵੀ ਆਦਿ ਵਿੱਚ ਵਰਤੋਂ ਇਸਦੀ ਕੀਤੀ ਜਾਂਦੀ ਹੈ। ਇਸ ਦੀ ਸ਼ਕਲ ਦਵਾਈਆਂ ਵਾਲੇ ਪੁਦੀਨੇ ਤੋਂ ਅਲੱਗ ਹੁੰਦੀ ਹੈ। ਦੇਸੀ ਪੁਦੀਨੇ ਵਿੱਚ ਵੀ ਬਹੁਤ ਜ਼ਿਆਦਾ ਗੁਣ ਪਾਏ ਜਾਂਦੇ ਹਨ। ਹੁਣ ਆਪਾਂ ਗੱਲ ਕਰਦੇ ਹਾਂ ਦਵਾਈਆਂ ਵਿੱਚ ਵਰਤੇ ਜਾਣ ਵਾਲੇ ਪੁਦੀਨੇ ਦੀ, ਜਿਸ ਨੂੰ ਪੇਪਰਾਮਿੰਟ ਵੀ ਕਿਹਾ ਜਾਂਦਾ ਹੈ। ਇਸ ਦੀ ਸਭ ਤੋਂ ਜ਼ਿਆਦਾ ਵਰਤੋਂ ਕਮਰ ਦਰਦ, ਗੋਡਿਆਂ ਦੇ ਦਰਦ ਵਿੱਚ ਬਣਾਉਣ ਵਾਲੀਆਂ ਟਿਊਬਾਂ ਅਤੇ ਤੇਲਾਂ ਵਿੱਚ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਇਸ ਦੀ ਵਰਤੋਂ ਟੂਥਪੇਸਟ, ਮੁਖਵਾਸ, ਬਦਹਜ਼ਮੀ ਵਾਲੀਆਂ ਦਵਾਈਆਂ, ਪੀਣ ਵਾਲੀਆਂ ਦਵਾਈਆਂ ਅਤੇ ਹੋਰ ਜਿਵੇਂ ਕਿ ਸਿਰ 'ਤੇ ਲਾਉਣ ਵਾਲੇ ਠੰਡੇ ਤੇਲ, ਅਜਿਹੇ ਪ੍ਰੋਡਕਟਾਂ ਵਿੱਚ ਕੀਤੀ ਜਾਂਦੀ ਹੈ ਜੋ ਇਸ ਤੋਂ ਤਿਆਰ ਹੁੰਦੇ ਹਨ। ਜਦੋਂ ਆਪਾਂ ਇਸ ਦੇ ਪੱਤੇ ਨੂੰ ਖਾਂਦੇ ਹਾਂ ਤਾਂ ਉਦੋਂ ਆਪਣਾ ਇਹ ਗਲਾ ਬਿਲਕੁਲ ਸਾਫ਼ ਅਤੇ ਠੰਡਾ ਕਰ ਦਿੰਦਾ ਹੈ। ਜਦੋਂ ਇਹਦਾ ਪੱਤਾ ਖਾ ਲੈਂਦੇ ਹਾਂ ਤਾਂ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਕਿ ਆਪਾਂ ਗਲਾ ਸਾਫ਼ ਕਰਨ ਵਾਲੀ ਵਿਕਸ ਦੀ ਗੋਲੀ ਖਾਂਦੇ ਹਾਂ, ਉਸ ਤਰ੍ਹਾਂ ਤੁਹਾਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ। ਬਾਕੀ ਇਸ ਬਾਰੇ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਜਾਂ ਇਹ ਬੂਟਾ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਸਾਡੇ ਸਕਰੀਨ ਉੱਪਰ ਦਿਖਾਏ ਜਾ ਰਹੇ ਨੰਬਰ ਉੱਤੇ ਸੰਪਰਕ ਵੀ ਕਰ ਸਕਦੇ ਹੋ। ਪੂਰੀ ਜਾਣਕਾਰੀ ਲਈ ਕਿਰਪਾ ਕਰਕੇ ਸਾਡੀ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ। ਧੰਨਵਾਦ ਜੀ।